ਦਾਦਾ ਏਡਾ ਵੱਡਾ ਹੋ ਕੇ ਡਰ ਗਿਆ।
ਭਾਈ ਹੁਣ ਬੁਢੇਪੇ 'ਚ ਆ ਗਿਆ, ਉਮਰ ਵੱਡੀ ਹੋ ਗਈ, ਹੁਣ ਦਿਲ ਪਤਲਾ ਪੈ ਗਿਆ, ਹੁਣ ਡਰ ਹੀ ਲੱਗੀ ਜਾਂਦਾ।
ਮੱਘਰ ਦਿੰਦਾ ਹੈ ਦਿਲ ਪਤਲੇ ਦੀ ਦਵਾਈ, ਆਇਆ ਤੈਨੂੰ ਮੱਘਰ ਤੋਂ ਦੇਸੀ ਦਵਾਈ ਦਵਾ ਕੇ ਲਿਆਵਾਂ।
ਲੈ ਚੱਲ ਭਾਈ।
ਆ ਜਾ।
ਬੱਲੇ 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 ਬੱਲੇ।
ਬਾਬਾ।
ਹਾਂ।
ਮੇਰੇ ਦਾਦੇ ਦਾ ਨਾ ਬੜਾ ਦਿਲ ਪਤਲਾ ਹੈ।
ਹਾਂ।
ਤੇ ਇਹ ਗੱਲ ਗੱਲ ਤੇ ਡਰ ਜਾਂਦਾ, ਇਹਨੂੰ ਕੋਈ ਦੇਸੀ ਦਵਾਈ ਦੱਸ।
ਅੱਛਾ, ਹੁਣ ਨਾ ਭਾਈ ਬੁਢੇਪਾ ਆ ਗਿਆ, ਦਿਲ ਨਹੀਂ ਪਤਲਾ ਹੁੰਦਾ ਹੁੰਦਾ। ਦਿਲ ਦਾ ਕੰਮ ਹੈ ਕੱਲਾ ਖੂਨ ਨੂੰ ਆਪਣੇ ਨੂੰ ਪੰਪ ਦੇਣਾ।
ਹਾਂ।
ਇਹ ਆਪਣੇ ਦਿਮਾਗ 'ਚ ਡਰ ਬਹਿ ਜਾਂਦਾ ਹੈ, ਠੀਕ ਹੈ। 10 ਗ੍ਰਾਮ ਤਾਂ ਲੈਣੀ ਆ ਭੁੰਨੀ ਹਿੰਗ, ਠੀਕ ਹੈ। 10 ਗ੍ਰਾਮ ਲੈਣਾ ਹੈ ਕਾਲਾ ਜੀਰਾ।
ਜੀਰਾ।
10 ਗ੍ਰਾਮ ਸਫੇਦ ਜੀਰਾ।
ਸਫੇਦ ਜੀਰਾ।
ਹਾਂ।
ਚਿੱਟਾ ਜੀਰਾ।
ਹਾਂ, ਚਿੱਟਾ ਜੀਰਾ। 10 ਗ੍ਰਾਮ ਅਜਵੈਣ।
ਜਵੈਣ।
ਠੀਕ ਹੈ। ਤੇ 10 ਗ੍ਰਾਮ ਆਪਾਂ ਲੈਣਾ ਹੈ ਸੈਂਧਾ ਨਮਕ।
ਸੈਂਧਾ ਨਮਕ।
ਹਾਂ, ਠੀਕ ਹੈ।
ਸੈਂਧਾ।
ਹਾਂ, ਇਹ ਸਾਰੀਆਂ ਚੀਜ਼ਾਂ ਕੁੱਟ ਪੀਸ ਕੇ ਪਾਊਡਰ ਬਣਾ ਲਈ। ਅੱਧਾ ਚਮਚ ਸਵੇਰੇ ਤੇ ਅੱਧਾ ਚਮਚ ਸ਼ਾਮ ਨੂੰ ਰੋਟੀ ਤੋਂ ਬਾਅਦ ਪਾਣੀ ਨਾਲ ਲੈ ਲਿਆ ਕਰੀਂ, ਠੀਕ ਹੈ।
ਅੱਛਾ।
ਤੇ ਜਿਵੇਂ ਹੁਣ ਇਹ ਮੁੱਕ ਗਿਆ, ਦੁਬਾਰੇ ਫੇਰ ਬਣਾ ਲਈ, ਮੁੱਕ ਗਿਆ, ਦੁਬਾਰੇ ਫੇਰ, ਘੱਟੋ ਘੱਟ 5-6 ਵਾਰੀ ਇੰਨੀਆਂ ਇੰਨੀਆਂ ਚੀਜ਼ਾਂ ਲੈ ਲਈ, ਠੀਕ ਹੈ। ਤਾਂ ਤੈਨੂੰ ਹੋਰ ਵੀ ਫਾਇਦੇ ਕਰਨਗੀਆਂ ਇਹ, ਠੀਕ ਹੈ। ਸਾਰੇ ਸਰੀਰ ਦੀ ਸੈਟਿੰਗ ਮੈਟਿੰਗ ਕਰ ਦੇਣਗੀਆਂ, ਜਿਹੜੇ ਮੰਨ ਲਾ ਆਪਣੇ ਦਿਮਾਗ 'ਚ ਡਰ ਵੜਿਆ ਪਿਆ ਨਾ, ਦਿਮਾਗ ਦੀਆਂ ਨਾੜਾਂ ਨੂੰ ਤੰਦਰੁਸਤ ਕਰ ਦੇਣਗੀਆਂ, ਦਿਮਾਗ ਆਪਣਾ ਸੈੱਟ।